ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀਦਾ, ਹੱਲਾ ਗੁੱਲਾ ਰੱਖੀਦਾ, ਕਰਾ ਕੇ ਪਤਲੋ।
ਨੰਗੇ ਪਿੰਡੇ ਚਮਕਦੇ, ਸਾਰੀ ਦੁਨੀਆ ਰਹੀ ਵੇਖ। ਮੈਚ ਉਹਨੇ ਆਖਰ ਜਿੱਤਣਾ ਜਿਹਦੇ ਜਿੱਤ ਲਿਖੀ ਵੀ ਲੇਖ। ਆ ਪੈਸੇ ਰੇਡ ਤੇ ਸ਼ਕਰਪੁਰੀਆ ਕਾਕਾ, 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 ਕਾਕਾ। ਆਹ ਨਰਾ ਪਟਾਕਾ ਕਰਦਾ ਕੋਸ਼ਿਸ਼।
ਲਓ ਕਾਕਾ ਸ਼ਕਰਪੁਰੀਆ ਵੀ ਕਰ।
ਜਿਹੜੇ ਵੀਰ ਇਧਰਲੇ ਪਾਸੇ ਨੇ, ਥੋੜਾ ਹੋਰ ਪਿੱਛੇ ਆ ਜਾਓ ਜੀ, ਇੱਧਰ ਆ ਜਾਓ ਮਿਹਰਬਾਨੀ ਕਰਕੇ। ਲਾਓ ਗਰੰਟੀ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਇੱਧਰ ਬਨੂੜ ਵਾਲਾ, ਬਨੂੜ ਵਾਲਾ, ਬਨੂੜ ਵਾਲਾ, ਬਨੂੜ ਵਾਲਾ, ਬਨੂੜ ਵਾਲਾ। ਬੱਲੇ ਬੱਲੇ ਹੋ ਗਈ ਕਬੱਡੀ, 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 ਕਬੱਡੀ।
ਓ ਮੇਲਾ ਬਣ ਗਿਆ, ਓ ਮੇਲਾ ਬਣ ਗਿਆ ਮੇਰੇ ਮਿੱਤਰੋ, ਓ ਮੇਲਾ ਬਣ ਗਿਆ ਮੇਰੇ ਮਿੱਤਰੋ, ਓ ਮੇਲਾ ਬਣਿਆ। ਉਹ ਕਹਿੰਦੇ ਸੱਤੀ, ਉਹ ਝੋਟਿਆ ਨੀਂਦਾਂ ਵੇਚਣੀਆਂ ਪੈਂਦੀਆਂ, ਉਹ ਨੀਂਦਾਂ ਤਿਆਗਣੀਆਂ ਪੈਂਦੀਆਂ ਉਸਤਾਦ ਜੀ।
ਜਿਹੜੇ ਬੈਠ ਜਾ, ਬੈਠ ਜਾ, ਪਾਲਾ, ਪਾਲਾ, ਪਾਲਾ। ਆ ਫੜੇ ਜਲਾਲਪੁਰੀਏ।
ਕੇ ਤੁਰਦੇ, ਅੱਜ ਦੁਨੀਆ ਨੂੰ ਫਰੰਦੀ ਵੀ ਵਿਖਾਉਣੇ ਆ। ਮੈਂ ਫਰੰਦੀਪੁਰੀਆ ਨਹੀਂ ਕਹਿਣਾ, ਉਹ ਦੁਨੀਆ ਨੂੰ ਫਰੰਦੀ ਵਿਖਾਉਣੇ ਆ। ਇਧਰ ਬਾਲ ਤਾਂ ਹਿੱਕ ਦੇ ਦੀਵਾ, ਉਸਤਾਦ ਜੀ ਹੁਣ ਕੀ ਕਹਿਣੇ ਨੇ?
ਇਧਰ ਬੱਲੇ, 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 ਦੇਖਦੇ ਨੀ ਕਮਾਲ। ਆ ਕਮਾਲ ਕਰਦਾ ਮੁੰਡਾ, ਤਗੜਾ ਜੱਫਾ ਮਲੂ। ਇਹ ਹੈ ਮਲੂ।